ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਜਿਸ ਤਰ੍ਹਾਂ ਆਪਾਂ ਵਿਚਾਰ ਕੀਤੀ ਸੀ ਕਿ ਨਾਮ ਜਪਣ ਬਾਰੇ ਆਪਾਂ ਆਡੀਓ ਬਣਾਵਾਂਗੇ, ਬਹੁਤ ਲੰਬੀ ਨਹੀਂ ਕਰਾਂਗੇ, ਸਿਰਫ ਨੁਕਤਾ ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਅਨੁਸਾਰ ਹੈ ਕਿ ਸਾਨੂੰ ਨਾਮ ਕਿਸ ਤਰ੍ਹਾਂ ਜਪਣਾ ਚਾਹੀਦਾ ਹੈ ਪਰਮੇਸ਼ਰ ਦਾ। ਸਾਨੂੰ ਪਾਤਸ਼ਾਹ ਜੀ ਨੇ, ਗੁਰੂ ਨਾਨਕ ਪਾਤਸ਼ਾਹ ਜੀ ਨੇ ਵਾਹਿਗੁਰੂ ਗੁਰਮੰਤਰ ਜਪਣ ਦੀ ਤਾਕੀਦ ਕੀਤੀ ਹੈ, ਉਪਦੇਸ਼ ਦਿੱਤਾ ਹੈ। ਤਾਂ ਅਸੀਂ ਵਾਹਿਗੁਰੂ ਸ਼ਬਦ ਨੂੰ ਕਿਵੇਂ ਜਪੀਏ ਤਾਂ ਕਿ ਸਾਡਾ ਇਹ ਜਪਿਆ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਕਬੂਲ ਹੋ ਜਾਏ, ਸਾਡਾ ਮਨ ਨਿਰਮਲ ਹੋ ਜਾਏ, ਸਾਡਾ ਹਿਰਦਾ ਪਵਿੱਤਰ ਹੋ ਜਾਏ, ਸਾਡਾ ਇਹ ਮਨੁੱਖਾ ਜੀਵਨ ਸਫਲ ਹੋ ਜਾਏ, ਸਾਡਾ ਲੋਕ ਵੀ ਸੁਹੇਲਾ ਹੋ ਜਾਏ ਤੇ ਸਾਡਾ ਪਰਲੋਕ ਵੀ ਸੁਹੇਲਾ ਹੋ ਜਾਏ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਗੁਰਬਾਣੀ ਦੇ ਵਿੱਚ ਹੀ ਦੱਸਿਆ ਹੈ। ਗੁਰਬਾਣੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਧੁਨ ਮਹਿ ਧਿਆਨ, ਧਿਆਨ ਮਹਿ ਜਾਣਿਆ, ਗੁਰਮੁਖ ਅਕਥ ਕਹਾਣੀ। ਫਿਰ ਪਾਤਸ਼ਾਹ ਕਹਿੰਦੇ ਨੇ, ਗਾਵੀਐ ਸੁਣੀਐ ਮਨ ਰਖੀਐ ਭਾਉ। ਬਸ ਅਸੀਂ ਇਹ ਦੋ ਚੀਜ਼ਾਂ ਤੇ ਪਹਿਰਾ ਦੇ ਲਈਏ ਜੋ ਪਾਤਸ਼ਾਹ ਨੇ ਇਹ ਦੋ ਗੁਰਬਾਣੀ ਦੀਆਂ ਤੁਕਾਂ ਸਾਨੂੰ ਦਿੱਤੀਆਂ ਨੇ। ਪਹਿਲੀ ਤੇ ਹੈ ਧੁਨ ਮਹਿ ਧਿਆਨ, ਧਿਆਨ ਮਹਿ ਜਾਣਿਆ, ਗੁਰਮੁਖ ਅਕਥ ਕਹਾਣੀ। ਜਦੋਂ ਅਸੀਂ ਵਾਹਿਗੁਰੂ ਦਾ ਨਾਮ ਜਪਣਾ ਹੈ, ਉਚਾਰਨਾ ਹੈ, ਵਾਹਿਗੁਰੂ ਗੁਰਮੰਤਰ ਕਹਿਣਾ ਹੈ, ਅਸੀਂ ਉਸ ਤਰ੍ਹਾਂ ਕਹਿਣਾ ਹੈ ਜਿਸ ਤਰ੍ਹਾਂ ਸਾਡੇ ਮਨ ਨੂੰ ਪਿਆਰਾ ਲੱਗਦਾ। ਅਸੀਂ ਇਹ ਨਹੀਂ ਸੋਚਣਾ ਕਿ ਇਸ ਜਥੇ ਨੇ ਇਸ ਤਰ੍ਹਾਂ ਜਪਣ ਲਈ ਕਿਹਾ, ਇਸ ਗਰੁੱਪ ਨੇ ਇਸ ਤਰ੍ਹਾਂ ਜਪਣ ਲਈ ਕਿਹਾ, ਕਿਸੇ ਨੇ ਸਾਨੂੰ ਇਸ ਤਰ੍ਹਾਂ ਜਪਣ ਲਈ ਕਿਹਾ। ਬਿਲਕੁਲ ਨਹੀਂ ਜੀ। ਅਸੀਂ ਉਸ ਤਰ੍ਹਾਂ ਜਪਣਾ ਹੈ ਜਿਸ ਤਰ੍ਹਾਂ ਸਾਨੂੰ ਆਪਣੇ ਮਨ ਨੂੰ ਪਿਆਰਾ ਲੱਗ ਰਿਹਾ ਕਹਿਣਾ। ਤੇ ਦੂਸਰੀ ਗੱਲ ਇੱਥੇ ਆਉਂਦੀ ਹੈ ਧੁਨ ਮਹਿ ਧਿਆਨ। ਇਹਦਾ ਮਤਲਬ ਅਸੀਂ ਵਾਹਿਗੁਰੂ ਸ਼ਬਦ ਧੁਨਾਤਮਕ ਤਰੀਕੇ ਨਾਲ ਕਹਿਣਾ ਹੈ। ਜਦੋਂ ਅਸੀਂ ਧੁਨਾਤਮਕ ਤਰੀਕੇ ਨਾਲ ਕਹਿੰਦੇ ਹਾਂ ਤਾਂ ਸਾਡੇ ਮਨ ਨੂੰ ਪਿਆਰਾ ਲੱਗਦਾ ਹੈ।
ਉਹੀ ਧੁਨ ਜਿਹੜੀ ਅਸੀਂ ਕੱਢ ਰਹੇ ਹਾਂ ਵਾਹਿਗੁਰੂ ਦਾ ਸ਼ਬਦ ਉਚਾਰਨ ਦੇ ਲਈ, ਵਾਹਿਗੁਰੂ ਸ਼ਬਦ ਉਚਾਰਨ ਦੇ ਲਈ, ਸਾਡਾ ਧਿਆਨ ਉਸ ਧੁਨ ਵਿੱਚ ਹੋਣਾ ਚਾਹੀਦਾ ਜਿਹੜੀ ਅਸੀਂ ਆਪ ਕੱਢ ਰਹੇ ਹਾਂ ਵਾਹਿਗੁਰੂ ਸ਼ਬਦ ਕਹਿਣ ਲਈ। ਅਸੀਂ ਵਾਹਿਗੁਰੂ ਸ਼ਬਦ ਇੰਨੀ ਕੁ ਉੱਚੀ ਕਹਿਣਾ ਜੋ ਸਾਡੇ ਕੰਨ ਸੁਣ ਸਕਣ। ਜੇ ਜ਼ਿਆਦਾ ਉੱਚੀ ਕਹਿ ਸਕਦੇ ਹਾਂ, ਬਹੁਤ ਚੰਗੀ ਗੱਲ ਹੈ। ਦੂਸਰੀ ਇਹ ਵੀ ਗੱਲ ਹੈ ਕਿ ਅਸੀਂ ਕੋਸ਼ਿਸ਼ ਕਰਨੀ ਆ ਜਦੋਂ ਅਸੀਂ ਵਾਹਿਗੁਰੂ ਦਾ ਨਾਮ ਜਪ ਰਹੇ ਹੋਈਏ, ਅਸੀਂ ਇਕੱਲੇ ਹੋਈਏ। ਉਹ ਵਕਤ ਸਾਨੂੰ ਜਦੋਂ ਘਰ ਵਿੱਚ ਮਿਲਦਾ ਜਿਸ ਸਮੇਂ ਅਸੀਂ ਆਪਣੇ ਕਮਰੇ ਵਿੱਚ ਜਾਂ ਕਿਸੇ ਜਗ੍ਹਾ 'ਤੇ ਇਕੱਲੇ ਬੈਠ ਕੇ ਉਸ ਪਰਮੇਸ਼ਰ ਦਾ ਨਾਮ ਜਪ ਸਕੀਏ। ਅੰਮ੍ਰਿਤ ਵੇਲਾ ਬਹੁਤ ਚੰਗਾ ਸਮਾਂ ਹੈ, ਪਰ ਜੇ ਕਿਸੇ ਕਾਰਨ ਸਾਨੂੰ ਅੰਮ੍ਰਿਤ ਵੇਲਾ ਨਹੀਂ ਮਿਲ ਰਿਹਾ, ਨਹੀਂ ਸੰਜੋਗ ਬਣ ਰਿਹਾ, ਅਸੀਂ ਕਿਸੇ ਵਕਤ ਵੀ ਜਪ ਸਕਦੇ ਹਾਂ ਜਦੋਂ ਸਾਡੇ ਕੋਲ ਇਹ ਵਕਤ ਮਿਲੇ ਕਿ ਅਸੀਂ ਉਸ ਜਗ੍ਹਾ 'ਤੇ ਇਕੱਲੇ ਹੋਈਏ, ਤਾਂ ਕਿ ਅਸੀਂ ਧੁਨਾਤਮਕ ਤਰੀਕੇ ਦੇ ਨਾਲ ਵਾਹਿਗੁਰੂ ਸ਼ਬਦ ਉਚਾਰ ਸਕੀਏ, ਆਪਣਾ ਹੀ ਉਚਾਰਿਆ ਹੋਇਆ ਸ਼ਬਦ ਅਸੀਂ ਸੁਣ ਸਕੀਏ। ਗਾਵੀਐ ਸੁਣੀਐ ਮਨ ਰਖੀਐ ਭਾਉ, ਉਹਨੂੰ ਪ੍ਰੇਮ ਨਾਲ ਸੁਣਨਾ ਆਪਣੇ ਹੀ ਉਚਾਰੇ ਹੋਏ ਸ਼ਬਦ ਨੂੰ। ਆਪ ਜੀ ਇਸ ਤਰ੍ਹਾਂ ਹਰ ਰੋਜ਼ ਜੇ ਦੋ ਚਾਰ ਮਿੰਟ ਤੋਂ ਕਰਨਾ ਸ਼ੁਰੂ ਕਰੋਗੇ, ਪਤਾ ਨਹੀਂ ਲੱਗਣਾ ਕਿ ਆਪ ਦਾ ਟਾਈਮ ਕਿਸ ਤਰ੍ਹਾਂ ਵੱਧਦਾ ਜਾਣਾ, ਆਪ ਦਾ ਮਨ ਇਹਦੇ ਵਿੱਚ ਇੰਨਾ ਟਿਕਣਾ ਸ਼ੁਰੂ ਹੋ ਜਾਣਾ। ਜਦੋਂ ਅਸੀਂ ਵਾਹਿਗੁਰੂ ਸ਼ਬਦ ਉਚਾਰਨਾ ਹੈ ਤਾਂ ਸਾਡੇ ਮਨ ਦੇ ਵਿੱਚ ਉਹ ਵਾਹਿਗੁਰੂ ਦੇ ਗੁਣ ਹੋਣ, ਉਹ ਵਾਹਿਗੁਰੂ ਦੀ ਅਚਰਜਤਾ ਜੋ ਅਸੀਂ ਦੇਖ ਰਹੇ ਹਾਂ, ਜੋ ਅਸੀਂ ਸੁਣ ਰਹੇ ਹਾਂ, ਵਾਹਿਗੁਰੂ ਜੀ ਦੇ ਗੁਣ ਮੂਲ ਮੰਤਰ ਦੇ ਵਿੱਚ ਆ ਜਾਂਦੇ ਨੇ। ਜੇ ਮਨ ਬੈਠਦਿਆਂ ਸਾਰ ਅਜੇ ਜਪਣ ਦੇ ਲਈ ਗੁਰਮੰਤਰ ਤਿਆਰ ਨਹੀਂ, ਤਾਂ ਪਹਿਲਾਂ ਥੋੜ੍ਹੀ ਦੇਰ ਮੂਲ ਮੰਤਰ ਜਪ ਲਈਏ। ਫਿਰ ਪਤਾ ਨਹੀਂ ਲੱਗਣਾ ਕਿਸੇ ਵਕਤ ਜਦੋਂ ਆਪਨੇ ਮੂਲ ਮੰਤਰ ਉਚਾਰਨਾ, ਫਿਰ ਵਾਹਿਗੁਰੂ ਕਹਿਣਾ, ਤਾਂ ਦੂਜੀ ਵਾਰ ਮੂਲ ਮੰਤਰ ਦੀ ਬਜਾਏ ਵਾਹਿਗੁਰੂ ਨਿਕਲਣਾ ਸ਼ੁਰੂ ਹੋ ਜਾਣਾ। ਇਹਦਾ ਮਤਲਬ ਆਪ ਦਾ ਮਨ ਹੁਣ ਰਾਜੀ ਹੋ ਗਿਆ ਵਾਹਿਗੁਰੂ ਗੁਰਮੰਤਰ ਉਚਾਰਨ ਦੇ ਲਈ, ਜਪਣ ਦੇ ਲਈ। ਆਪ ਜੀ ਇਹ ਜ਼ਰੂਰ ਕਰਕੇ ਦੇਖੋ, ਦਾਸੀ ਪੂਰੀ ਗਰੰਟੀ ਦੇ ਨਾਲ ਕਹਿ ਰਹੀ ਹੈ ਕਿ ਆਪ ਦਾ ਇਹ ਜੋ ਜਪਿਆ ਹੈ ਵਾਕਿਆ ਵਿੱਚ ਫਲੀਭੂਤ ਹੋਊਗਾ, ਇਸ ਇਹ ਵਾਕਿਆ ਹੀ ਵਿੱਚ ਪਰਮੇਸ਼ਰ ਦੇ ਦਰ 'ਤੇ ਪ੍ਰਵਾਨ ਹੋਊਗਾ। ਜਦੋਂ ਅਸੀਂ ਗਾਵੀਐ ਸੁਣੀਐ ਮਨ ਰਖੀਐ ਭਾਉ, ਇਹ ਬਿਰਤੀ ਬਣਾ ਲਈ ਆ।
ਧੁਨਾਤਮਕ ਤਰੀਕੇ ਨਾਲ, ਜਿਸ ਤਰ੍ਹਾਂ ਵਾਹਿਗੁਰੂ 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 ਵਾਹਿਗੁਰੂ। ਜਦੋਂ ਅਸੀਂ ਇਸ ਤਰ੍ਹਾਂ ਲੰਬੇ ਹੇਕ ਦੇ ਵਿੱਚ ਵਾਹਿਗੁਰੂ ਨੂੰ ਜਪਦੇ ਹਾਂ, ਇਸ ਦੌਰਾਨ ਸਾਡਾ ਮਨ ਹੌਲੀ ਹੌਲੀ ਟਿਕਣਾ ਸ਼ੁਰੂ ਹੋ ਜਾਂਦਾ। ਇਹ ਹੌਲੀ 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 ਜਿਸ ਤਰ੍ਹਾਂ ਅਸੀਂ ਜਪਦੇ ਜਾਣਾ, ਸਾਡਾ ਮਨ ਹੌਲੀ ਹੌਲੀ ਟਿਕਣਾ ਸ਼ੁਰੂ ਹੋ ਜਾਣਾ, ਅੰਦਰੋਂ ਸਾਡੇ ਮਨ ਦੀ ਮੈਲ ਉਤਰਨੀ ਸ਼ੁਰੂ ਹੋ ਜਾਣੀ ਆ। ਇੱਕ ਦਿਨ ਇਹ ਮਨ ਬਿਲਕੁਲ ਪਵਿੱਤਰ ਹੋ ਜਾਣਾ ਤੇ ਉਹਦੇ ਵਿੱਚ ਪਰਮੇਸ਼ਰ ਦਾ ਜੋ ਵਾਸਾ ਹੈ, ਸਾਨੂੰ ਉਹਦੀ ਅਨੁਭਵਤਾ ਹੋ ਜਾਣੀ ਆ। ਆਪ ਜੀ ਜ਼ਰੂਰ ਕਰਕੇ ਦੇਖੋ। ਇਸ ਜੋ ਰੱਬ ਦੀ ਬਾਤ ਚੈਨਲ ਹੈ, ਇਹਦੇ ਵਿੱਚ ਪਹਿਲਾਂ ਵੀ ਨਾਮ ਜਪਣ ਬਾਰੇ ਕਾਫੀ ਆਡੀਓ ਬਣੀਆਂ ਨੇ। ਕਈ ਦਫਾ ਹੁੰਦਾ ਕਿ ਆਪ ਜੀ ਨੂੰ ਲੱਭਣੀਆਂ ਸ਼ਾਇਦ ਮੁਸ਼ਕਿਲ ਹੋਣ, ਤਾਂ ਦਾਸੀ ਕੋਸ਼ਿਸ਼ ਕਰੂਗੀ ਕਿ ਜਿਸ ਤਰ੍ਹਾਂ ਜਿਸ ਤਰ੍ਹਾਂ ਲੱਭ ਕੇ ਉਹਨਾਂ ਦੇ ਲਿੰਕ ਇਹਦੇ ਵਿੱਚ ਹੀ ਹੇਠਾਂ ਪਾ ਦੂਗੀ ਕਮੈਂਟ ਸੈਕਸ਼ਨ ਦੇ ਵਿੱਚ। ਆਪ ਜੀ ਜ਼ਰੂਰ ਕੋਸ਼ਿਸ਼ ਕਰਨਾ ਕਿ ਆਪ ਜੀ ਸਾਰੀਆਂ ਸੁਣੋ। ਉਹ ਅਲੱਗ-ਅਲੱਗ ਸਮੇਂ ਤੇ ਜਦੋਂ ਤੋਂ ਦਾਸੀ ਨੂੰ ਪਰਮੇਸ਼ਰ ਜੀ ਨੇ ਚਰਨਾਂ ਦੀ ਪ੍ਰੀਤ ਲਾਈ, ਅਲੱਗ-ਅਲੱਗ ਸਮੇਂ ਤੇ ਜਿਸ ਤਰ੍ਹਾਂ ਵੀ ਜਿਸ ਤੋਂ ਸੁਣਿਆ, ਜਿਸ ਤਰ੍ਹਾਂ ਪ੍ਰੇਰਨਾ ਮਿਲੀ, ਉਸ ਸਮੇਂ ਆਡੀਓ ਵੀ ਬਣਾ ਕੇ ਪਾ ਦਿੰਦੀ ਸੀ। ਹੁਣ ਤੇ ਆਪ ਨੂੰ ਵੀ ਭੁੱਲੀਆਂ ਹੋਈਆਂ ਨੇ ਉਹ, ਪਰ ਲੱਭ ਕੇ ਜ਼ਰੂਰ ਕੋਸ਼ਿਸ਼ ਕਰੂੰਗੀ ਕਿ ਉਹ ਸਾਰੀਆਂ ਜਿਹੜੀਆਂ ਨਾਮ ਜਪਣ ਸੰਬੰਧੀ ਸਾਨੂੰ ਲਾਹੇਵੰਦ ਹੋ ਸਕਣ, ਚੈਨਲ ਤੇ ਬਣੀਆਂ ਹੋਈਆਂ, ਉਹਨਾਂ ਦੇ ਲਿੰਕ ਜ਼ਰੂਰ ਪਾ ਦੂੰਗੀ, ਜਿਸ ਤਰ੍ਹਾਂ ਜਿਸ ਤਰ੍ਹਾਂ ਮੈਨੂੰ ਮਿਲੀ ਜਾਣਗੇ। ਆਪ ਜੀ ਅਗਰ ਪਰਮੇਸ਼ਰ ਦੀ ਭਾਲ ਵਿੱਚ ਹੋ ਤਾਂ ਜ਼ਰੂਰ ਸੁਣਨੀਆਂ।
ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।